ਬਣਾਇਆ ਹੈ। ਪਹਿਲਾਂ ਜੋ ਨਰੇਗਾ ਜਾਂ ਮਨਰੇਗਾ ਕਿਹਾ ਜਾਂਦਾ ਸੀ, ਇਹ ਨਵਾਂ ਕਾਨੂੰਨ ਬਣਾਉਣ ਦੇ ਉੱਤੇ ਇੱਕ ਇਹੋ ਜਿਹਾ ਇਹਨਾਂ ਨੇ ਲਿਫਾਫਾ ਦਿੱਤਾ ਹੈ ਕਿ ਜੇ ਅਸੀਂ ਵਿਰੋਧ ਕਰਾਂਗੇ ਨਰੇਗਾ ਦਾ ਤੇ ਵਿੱਚ ਰਾਮ ਦਾ ਨਾਂ ਆਵੇਗਾ। ਅਸੀਂ ਇਹਨਾਂ ਨੂੰ ਕਵਾਂਗੇ ਵੀ ਸਾਡੇ ਭਗਵਾਨ ਦਾ ਤੁਸੀਂ ਨਾਂ ਜਿਹੜਾ ਆ ਉਹ ਤੁਸੀਂ ਗਲਤ ਇਸਤੇਮਾਲ ਕਰਦੇ ਆ ਤੇ ਤੁਹਾਡੇ ਤੇ ਕੇਸ ਬਣਦਾ, ਤੁਹਾਡੇ ਤੇ ਕੇਸ ਲਾਵਾਂਗੇ। ਦੇਖੋ, ਜਿਹੜੇ ਮਹਾਂਪੁਰਸ਼ ਹੁੰਦੇ ਆ ਉਹਨਾਂ ਦਾ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਜਿੰਨੀ ਆਪਾਂ ਸੋਭਾ ਕਰਾਂਗੇ ਓਨਾ ਵਧੀਆ ਹੁੰਦਾ। ਪਰ ਇਹਨਾਂ ਨੇ ਉਸ ਨਾਂ ਨੂੰ ਕਲੰਕਿਤ ਕਰਨ ਦੇ ਲਈ ਸਾਡੇ ਮਜ਼ਦੂਰਾਂ ਦੇ ਉੱਤੇ ਸ਼ੁਰੂ ਕੀਤਾ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਨਰੇਗਾ ਦਾ ਕੰਮ ਹੈ, ਜਿਵੇਂ ਪਹਿਲਾਂ ਵੀ ਨਰੇਗਾ ਮਨਰੇਗਾ ਦਾ ਨਾਂ ਲਿਆ ਜਾਂਦਾ ਸੀ, ਮਹਾਤਮਾ ਗਾਂਧੀ ਗਰੰਟੀ ਰੋਜ਼ਗਾਰ ਨਰੇਗਾ, ਉਹਦੇ ਲਈ ਅਸੀਂ ਜਦੋਂ ਵੀ ਕੋਈ ਸੰਘਰਸ਼ ਕਰਦੇ ਹਾਂ, ਉਹਦੇ ਵਿੱਚ ਮਜ਼ਦੂਰਾਂ ਨੂੰ ਕਈ ਅੜਚਣਾਂ ਆਉਂਦੀਆਂ, ਸਰਕਾਰਾਂ ਕਰਦੀਆਂ। ਅਸੀਂ ਸਰਕਾਰਾਂ ਤੇ ਇਹਨਾਂ ਗੱਲਾਂ ਤੋਂ ਡਰਦੇ ਤਾਂ ਹੈ ਨਹੀਂ ਕਿ ਸਾਡੇ ਤੇ ਕੇਸ ਪਾ ਦੇਣਗੇ ਜਾਂ ਜੇਲ੍ਹੀਂ ਡੱਕਣਗੇ। ਕੋਈ ਗੱਲ ਨਹੀਂ ਇੱਦਾਂ ਦੀ, ਘਰ ਵੀ ਰੋਟੀ ਖਾਣੀ ਹੈ, ਉੱਥੇ ਜਾ ਕੇ ਵੀ ਰੋਟੀ ਖਾਣੀ ਹੈ। ਅੱਜ ਦਾ ਜਿਹੜਾ 2 ਦਿਨ ਦਾ ਪ੍ਰੋਗਰਾਮ ਆ, ਉਹ ਇਹ ਹੈ ਕਿ ਸੈਂਟਰ ਸਰਕਾਰ ਨੇ ਨਰੇਗਾ ਦੇ ਨਾਂ ਤੇ ਜਿਹੜਾ ਕੰਮ ਬੰਦ ਕੀਤਾ ਤੇ ਜਿਹੜਾ ਨਾਂ ਬਦਲਿਆ ਅਤੇ ਨਾਲ ਹੀ ਦੂਸਰੇ ਨੰਬਰ ਤੇ ਇਹ ਕਰ ਦਿੱਤਾ ਕਿ ਪਹਿਲਾਂ ਆਪਾਂ ਪਿੰਡ ਦੇ ਵਿੱਚ ਸਰਪੰਚ ਨੂੰ ਜਾਂ ਜਿਹੜਾ ਆਪਣੇ ਮੇਟ ਹੁੰਦੇ ਸੀ ਉਹਨਾਂ ਨੂੰ ਕਹਿੰਦੇ ਸੀ ਕਿ ਸਾਡਾ ਕੰਮ ਖੁਲ੍ਹਾਓ, ਔਰ ਮੇਟ ਜਿਹੜੇ ਸਰਪੰਚ ਨੂੰ ਕਹਿ ਕੇ BDO ਤੇ ਜਾ ਕੇ ਆਪਣੀ ਗੱਲਬਾਤ ਕਰਕੇ ਉੱਥੋਂ ਪੈਸੇ ਰਖਾ ਲੈਂਦੇ ਸੀ ਤੇ ਉਹਦੇ ਹਿਸਾਬ ਨਾਲ ਸਾਡਾ ਕੰਮ ਚੱਲਦਾ ਸੀ। ਹੁਣ ਇਹ ਜਿਹੜੀ ਸੈਂਟਰ ਸਰਕਾਰ ਨੇ ਨਵਾਂ ਕਾਨੂੰਨ ਲਿਆਂਦਾ ਹੈ, ਇਹਦੇ ਵਿੱਚ ਸਾਡੇ ਲੋਕਾਂ ਨੂੰ ਜਿਹੜਾ ਐਪਲੀਕੇਸ਼ਨ ਦਾ ਅਧਿਕਾਰ ਆ, ਇਹ ਵੀ ਖੋਹ ਲਿਆ। ਖੋਹ ਕੇ ਕੀ ਕੀਤਾ ਕਿ ਤੁਸੀਂ ਜਿਹੜੀ ਮੰਗ ਕਰਨੀ ਆ ਸਿੱਧੀ ਸੈਂਟਰ ਤੋਂ ਕਰੋ। ਸੈਂਟਰ ਜਿਹੜੀ ਆ ਸਾਡੇ ਤੋਂ ਪੈਸੇ ਜਿਹੜੇ ਆ ਉਹ ਜਿਹੜੇ ਪਿੰਡ ਨੂੰ ਦੇਣੇ ਆ ਉਹ ਆਪਣੀ ਮਰਜ਼ੀ ਨਾਲ ਦੇਣਗੇ।
ਇਹ ਜਿਹੜਾ ਮਸਲਾ ਹੈ ਅੱਜ, ਇਹ ਜਿਹੜਾ ਨਰੇਗਾ ਮਨਰੇਗਾ ਦਾ ਕੰਮ ਚੱਲਦਾ ਹੁੰਦਾ ਸੀ, ਉਹਦੇ ਤੇ ਇਹਨਾਂ ਨੇ ਕਾਨੂੰਨ ਬਦਲ ਦਿੱਤਾ। ਉਹ ਕਾਨੂੰਨ ਬਦਲ ਦਿੱਤਾ ਇਹਨੇ, ਹੁਣ ਉਹਦਾ ਨਾਂ ਰੱਖਤਾ ਵਿਕਸਿਤ ਭਾਰਤ ਜੀ ਰਾਮ ਜੀ।
ਚਲੋ, ਨਾਂ ਨਾਲ ਸਾਨੂੰ ਕੋਈ ਮਤਲਬ ਨਹੀਂਗਾ, ਨਾਂ ਹੋਰ ਵੀ ਰੱਖਦਾ, ਮਹਾਂਪੁਰਸ਼ਾਂ ਦੇ ਨਾਂ ਆ ਇਹ, ਉਹਨਾਂ ਨੂੰ ਵੀ ਬਦਨਾਮ ਲੱਗੇ ਓ ਕਰਨ। ਇਸ ਕਰਕੇ ਸਾਨੂੰ ਚਲੋ ਨਾਂ ਨਾਲ ਨਹੀਂ, ਜਿਹੜਾ ਇਹਨੇ ਬਜਟ ਘਟਾਇਆ ਉਹਦੇ ਵਿੱਚ 90 ਦੀ ਤੇ 10 ਦੀ ਰੇਸ਼ੋ ਹੁੰਦੀ ਸੀ ਪਹਿਲਾਂ, 10 ਸਟੇਟ ਪਾਉਂਦੀ ਸੀ ਤੇ 90 ਇਹ ਸੈਂਟਰ ਪਾਉਂਦੀ ਸੀ। ਉਹ ਹੀ ਨਹੀਂ ਘਟਾ ਕੇ ਬਜਟ 60-40 ਦਾ ਕਰਤਾ। 60 ਸੈਂਟਰ ਪਾਊਗੀ, 40 ਇਹ ਪਾਊਗੇ ਸਟੇਟ ਵਾਲੇ। ਸਟੇਟ ਵਾਲੇ ਪਹਿਲਾਂ ਹੀ ਕਰਜ਼ਾਈ ਆ, ਉਹਨਾਂ ਨੇ ਕਿੱਥੋਂ ਪਾਣੇ ਆ? ਅੱਗੇ ਦਾ ਸੀਗਾ ਵੀ 90-10 ਪਾ ਕੇ ਲਿਆਓ, ਉਹਦੇ ਵਿੱਚੋਂ ਆਪਣਾ ਵੀ ਚਲਾਓ ਤੇ ਨਰੇਗਾ ਮਨਰੇਗਾ ਵੀ ਚਲਾਓ। ਹੁਣ ਇਹਨਾਂ ਨੇ ਚਲਾ ਲੈਣਾ ਨਹੀਂ, ਇਹਦੇ ਵਿੱਚ ਜੇ ਬਜਟ ਘਟਦਾ ਤਾਂ ਕੰਮ ਬੰਦ ਹੋ ਜਾਣਾ। ਸੋ ਇਹਦੇ ਲਈ ਇਹਨਾਂ ਦਾ, ਇਹਦਾ ਆਪ ਹੀ ਪਹਿਲਾਂ ਹੀ ਦੂਏ ਕਰਜ਼ਾਈ ਆ, ਇਹਦੇ ਤੇ ਹੁਣ ਜਿੱਦਾਂ ਅਮਲੀ ਨਹੀਂ ਹੁੰਦਾ, ਘਰ ਦੇ ਭਾਂਡੇ ਵੇਚੀ ਜਾਂਦਾ ਤੇ ਫਿਰ ਉਹ ਅਮਲ ਟੁੱਟਦਾ, ਉਹੀ ਹਾਲ ਇਹਨਾਂ ਦਾ ਆ। ਹੁਣ ਇਹ ਤਾਂ ਆਪਣੇ ਘਰ ਦੇ ਸਾਰੇ ਉਹ ਜ਼ਮੀਨਾਂ ਵੇਚਣ ਲੱਗੇ ਹੋਏ ਆ, ਬਿਜਲੀ ਬੋਰਡ ਨੂੰ ਵੇਚਣ ਲੱਗੇ ਹੋਏ ਆ, ਸਾਰਾ ਕੁਝ ਹੀ ਨਹੀਂ ਦਾਅ ਤੇ ਲਾਏ ਆ ਵੇਚਣ ਤੇ। ਸੋ ਇਸ ਕਰਕੇ ਇਹਨਾਂ ਦੇ ਇਹ ਵੱਸ ਦੀ ਗੱਲ ਨਹੀਂ, ਇਹਨਾਂ ਤੋਂ ਇਹ ਚੱਲਣਾ ਨਹੀਂਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਇਹ ਜਿਹੜਾ ਨਰੇਗਾ ਮਨਰੇਗਾ ਦਾ, ਉਹ ਪਹਿਲਾਂ ਹੀ ਨਰੇਗੇ ਵਾਲਾ ਜਿਹੜਾ ਗਰੰਟੀ ਕਾਨੂੰਨ ਇਹ ਰਹਿਣ ਦੇਣਾ ਚਾਹੀਦਾ ਇਹਨਾਂ ਨੂੰ, ਉਹ ਚਾਲੂ ਰੱਖਣਾ ਚਾਹੀਦਾ। ਇਹਦੇ ਲਈ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਅਸੀਂ ਅੱਜ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸੂਬਾ ਪੱਧਰੀ ਸੱਦੇ ਤੇ ਜ਼ਿਲ੍ਹਾ ਪੱਧਰੀ ਅੱਜ ਇਕੱਠ ਕਰ ਰਹੇ ਹੈਗੇ ਆ। ਅੱਜ ਸਾਡੇ ਇਕੱਠ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਰੋਸ ਮੁਜ਼ਾਹਰਾ ਡੀਸੀ ਦਫ਼ਤਰ ਕਰ ਰਹੇ ਹੈਗੇ ਆ, ਕਿਉਂਕਿ ਕੇਂਦਰ ਦੀ ਸਰਕਾਰ ਨੇ ਪਿੱਛੇ ਜਿਹੇ ਬਹੁਤ ਸਾਰੇ ਜਿਹੜੇ ਕਾਨੂੰਨ ਜਿਹੜੇ ਨਰੇਗਾ ਮਨਰੇਗਾ ਨੂੰ ਲੈ ਕੇ ਆਂਦੇ ਹੈਗੇ ਆ, ਉਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਨਰੇਗਾ ਮਜ਼ਦੂਰਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕੰਮ ਜਿਹੜਾ ਬਿਲਕੁਲ ਠੱਪ ਹੋ ਜਾਣਾ ਹੈਗਾ। ਔਰ ਨਾਲ ਦੀ ਨਾਲ ਹੀ ਕਿਉਂਕਿ ਮਜ਼ਦੂਰਾਂ ਕੋਲ ਨਰੇਗਾ ਤੋਂ ਬਿਨਾਂ ਕੰਮ ਕਰਨ ਲਈ ਕੋਈ ਹੋਰ ਹੈ ਨਹੀਂ ਹੈਗਾ, ਕੋਈ ਵੀ ਰੁਜ਼ਗਾਰ ਮਜ਼ਦੂਰਾਂ ਲਈ ਹੈ ਨਹੀਂ ਹੈਗਾ, ਜਾਂ ਕੋਈ ਜਿਹਦੇ ਨਾਲ ਮਜ਼ਦੂਰ ਆਪਣਾ ਪੱਕਾ ਠੱਕਾ ਜਿਹੜਾ ਕੰਮ ਕਰਕੇ ਆਪਣੀ ਰੋਟੀ ਕਮਾ ਸਕਣ। ਕਿਉਂਕਿ ਅਸੀਂ ਇਹ ਪਿਛਲੇ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹੈਗੇ ਆ ਵੀ ਮਜ਼ਦੂਰਾਂ ਕੋਲੇ ਆਪਣੀ ਜ਼ਿੰਦਗੀ ਜਿਉਣ ਲਈ ਜਿਹੜੀ ਜ਼ਮੀਨ ਆ, ਇੱਕ ਪੈਦਾਵਾਰੀ ਸਾਧਨ ਆ, ਉਹਦਾ ਹੋਣਾ ਬਹੁਤ ਜ਼ਰੂਰੀ ਆ। ਔਰ ਅਸੀਂ ਇਹ ਮੰਗ ਕਰਦੇ ਹੈਗੇ ਆ ਵੀ ਸਰਕਾਰ ਜਿਹੜਾ ਕਾਨੂੰਨੀ ਤੌਰ ਤੇ ਜਿਹੜਾ ਕਾਨੂੰਨ ਹੈਗਾ ਵੀ 17.5 ਏਕੜ ਤੋਂ ਵੱਧ ਕੋਈ ਵੀ ਬੰਦਾ ਜ਼ਮੀਨ ਨਹੀਂ ਰੱਖ ਸਕਦਾ, ਉਸ ਕਾਨੂੰਨ ਤਹਿਤ ਮਜ਼ਦੂਰਾਂ ਵਿੱਚ ਜ਼ਮੀਨ ਵੰਡੀ ਜਾਵੇ। ਔਰ ਅਸੀਂ ਇਹ ਮੰਗ ਕਰਦੇ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਆਗੂ ਸਾਡੇ ਮੁਕੇਸ਼ ਮਲੌਦ, ਜਿਨ੍ਹਾਂ ਨੂੰ ਪਿਛਲੇ ਦਿਨੀਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਹੈਗਾ, ਜਿਹੜੇ ਮਜ਼ਦੂਰਾਂ ਦੀ ਜ਼ਮੀਨੀ ਹੱਕਾਂ ਦੀ ਲੜਾਈ ਲੜਦੇ ਹੈਗੇ ਆ, ਅਸੀਂ ਮੰਗ ਕਰਦੇ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ ਦਾ ਤਿੱਖਾ ਸੰਘਰਸ਼ ਜਿਹੜਾ ਉਹ ਕੀਤਾ ਜਾਊਗਾ।